ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਮਰਤਪਾਲ ਸਿੰਘ ਖਰੂਰ ਹਲਕਾ ਦੂਸਤੋਂ ਚੋਣ ਹੋ ਰਹੀ ਹੈ ਤੇ ਉਹਦੇ ਤੋਂ ਪਹਿਲਾਂ ਬਲੇਰ ਸਾਹਿਬ ਖੜੇ ਸੀਗੇ ਤੇ ਇਹ ਇਹ ਉਹ ਉਹ ਤੋਂ ਬਾਅਦ ਚ ਹਾਲਾਤ ਇਦਾਂ ਦੇ ਬਣ ਕੇ ਕਿ ਅਮਰਤਪਾਲ ਨੂੰ ਇਹ ਚੋਣ ਮੈਦਾਨ ਚਾਉਣਾ ਪਿਆ ਤੇ ਇਹਨਾਂ ਦੇ ਅਸੀਂ ਸਮੁੱਚੀ ਅਕਾਲੀ ਦਲ ਅਮਰ ਸਰ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕੌਮ ਦੇ ਵਡੇਰੇ ਤਾ ਨੂੰ ਮੁੱਖ ਰੱਖਦੇ ਹੋਏ ਆ ਬਲੇਰ ਸਾਹਿਬ ਹੁਣ ਆਪਣਾ ਪਿੱਛੇ हट ਗਏ ਤੇ ਇਸ ਕਰਕੇ ਅਸੀਂ ਇਹਨਾਂ ਵਾਸਤੇ ਪੂਰੀ ਪਾਰਟੀ ਦਾ ਧੰਨਵਾਦ ਕਰਦੇ ਹਾਂ ਬਾਕੀ ਫਿਰ ਅਸੀਂ ਪੰਜਾਬ ਦੀ ਸਾਰੀ ਸਮੁੱਚੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਪਾਰਟੀ ਬਾਜ਼ੀ ਤੋਂ ਧਰਮਾਂ ਤੋਂ ਉੱਪਰ ਉੱਠ ਕੇ ਸੱਚੇ ਬੰਦਿਆਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰੋ ਕਿ ਮਾਨ ਸਾਹਿਬ ਵੀ ਇੱਕ ਬਲੰਦ ਆਵਾਜ਼ ਆ ਤੇ ਭਾਈ ਅਮਰਤਪਾਲ ਸਿੰਘ ਦੇ ਬਾਰੇ ਜੇ ਤੁਸੀਂ ਸਾਰੇ ਜਾਣਦੇ ਹੋ ਕਿ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ ਨੌਜਵਾਨੀ ਉਹਨਾਂ ਦੇ ਪਿੱਛੇ ਕਿੱਦਾਂ ਅਵੇਰਾ ਕਰਕੇ ਚਲਦੀ ਸੀ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਤੁਸੀਂ ਜਿਤਾ ਕੇ ਪਾਰਲੀਮੈਂਟ 'ਚ ਭੇਜੋ ਤੇ ਉਹਨਾਂ ਦਾ ਸਾਥ ਦਿਓ ਵੱਧ ਤੋਂ ਵੱਧ ਤੇ ਇਹ ਇਹਨਾਂ ਸਾਰੇ ਜਿੰਨੇ ਵੀ ਇਹਨਾਂ ਦੇ ਕੈਂਡੀਡੇਟ ਆ ਉਹ ਉਹਨਾਂ ਦੇ ਵਰਤਮਾਨ ਸਪੋਰਟ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅੱਜ ਬੀਬੀ ਵਾਇਕੋ ਜੀ ਕਾਕਾ ਸਾਹਿਬ ਵਾਇਕੋ ਜੀ ਕੀ ਮੈਂ ਤਾਂ ਪਹਿਲਾਂ ਸਭ ਤੋਂ ਪਹਿਲਾਂ ਸਰਦਾਰ ਸਿੰਘ ਜੀ ਸਿੰਘ ਮਾਨ ਦਾ ਦਿਲੋਂ ਧੰਨਵਾਦ ਕਰਦੀ ਆਂ ਕਿ ਜਿਨ੍ਹਾਂ ਨੇ ਆਪਣਾ ਕੈਂਡੀਡੇਟ ਖਡੂਰ ਸਾਹਿਬ ਤੋਂ ਪਾਇਆ ਸਿੰਘ ਬਲੇਰ ਨੂੰ ਖਿਲਾਇਆ ਸੀ ਕਿ ਉਹਨਾਂ ਨੇ ਭਾਈ ਸਾਹਿਬ ਦੇ ਅਨਾਉਂਸ ਕਰਨ ਤੋਂ ਬਾਅਦ ਰਹੀ ਨੰਨੀ ਮਦਦ ਕੀਤੀ ਜਿਹੜੀ ਉਹ ਵਾਪਸ ਲਈ ਉਹਨਾਂ ਦਾ ਹੀ ਦਿਲੋਂ ਧੰਨਵਾਦ ਕਰਦੀ ਆਂ ਬਾਕੀ ਮੈਂ ਸਾਰੇ ਸਿੱਖ ਨੌਜਵਾਨੀ ਨੂੰ ਅਪੀਲ ਕਰਦੀ ਆਂ ਕਿ ਸਨ ਗਰੂਰ ਤੋਂ ਸਰਦਾਰ ਸਿੰਘ ਜੀ ਸਿੰਘ ਮਾਨ ਦੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜਿੰਨੇ ਵੀ ਵੱਧ ਚੜ ਕੇ ਹੋਟਾ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ ਕਿਉਂਕਿ ਸੱਚੇ ਜਦੋਂ ਸਿੱਖ ਪੰਜਾਬ ਵਿੱਚ ਆਉਣਗੇ ਤੇ ਪੰਜਾਬ ਦੇ ਕੁਝ ਹਾਲਾਤ ਬਦਲਣਗੇ ਇਸ ਲਈ ਸਾਨੂੰ ਅੱਜ ਲੋੜ ਹੈ ਕਿ ਵੱਧ ਚੜ ਕੇ ਇਹਨਾਂ ਦੀ ਸਪੋਰਟ ਕਰੋ ਜਿੰਨੇ ਵੀ ਸਿਵਰਨ ਸਿੰਘ ਮਾਨ ਦੇ ਕੈਂਡੀਡੇਟ ਆ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸਰਦਾਰੇ ਮਾਨ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸੋ ਬਾਈ ਮੇਰੇ ਨਾਲ ਸਾਹਬ ਵਾਰਜੀ ਕੀ ਖਤੇ ਬਹੁਤ ਧੰਨਵਾਗ ਹੈ ਜਿਹੜੇ ਪੰਥਕ ਵਿਚਾਰਾਂ ਦੀ ਮੇਲ ਅਦੀਨ ਅੱਜ ਅਸੀਂ ਔਰੇ ਇਕੱਠੇ ਹੋ ਕੇ ਬੈਠੇ ਆ ਜਿਹੜਾ ਸਾਡੇ ਉੱਤੇ ਹਾਵੀ ਹੋ ਰਿਹਾ ਦਿੱਲੀ ਤੋਂ ਏਡੇ ਕਾਨੂੰਨੇ ਕਾਨੂੰਨ ਉਹਨਾਂ ਨੇ ਰਚੇ ਹੋਏ ਆ ਜਿਹੜਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦੇ ਹੋਏ ਇਸ ਦੇਸ਼ ਨੇ ਉਹੀ ਰੌਲਟ ਐਕਟ ਉਹੀ ਮਿਸਾ ਹੁਣ ਐਨਐਸਏ ਦੇ ਰੂਪ ਚ ਠੋਕਿਆ ਕਦੀ ਡਿਸਟਰਬਡ ਏਰੀਆ ਐਕਟ ਕਦੀ ਸਾਡੇ ਉੱਤੇ ਆਰਮ ਫੋਰਸਿਸ ਸਪੈਸ਼ਲ ਪ੍ਰੋਟੈਕਟੈਂਟ ਐਕਟ ਲਾ ਦਿੰਦੇ ਹੈਗੇ ਆ ਕਹਿਣ ਦਾ ਭਾਵ ਕਿ ਘਟਗਿੰਤੀਆਂ ਦੇ ਉੱਤੇ ਲਗਾਤਾਰ ਵੱਡਾ ਧਰਿਆ ਜਾ ਰਿਹਾ ਹੈ ਤੇ ਜਿਹੜੀਆਂ ਸੈਂਟਰਵਾਦੀ ਪਾਰਟੀਆਂ ਉਹਨਾਂ ਨੇ ਇਕੱਠੇ ਹੋ ਕੇ ਉਰੇ ਜ਼ੁਲਮ ਕੀਤਾ 40 ਸਾਲ ਹੋ ਜਾਣੇ 1984 ਨੂੰ 2024 ਚ ਮੈਂ ਸਮਝਦਾ ਹੈ ਕਿ ਜੇ ਅਸੀਂ ਘਟ ਗਿਣਤੀਆਂ ਇਕੱਠੇ ਹੋ ਕੇ ਇੱਕ ਇਹੋ ਜਿਹਾ ਨਮਾਇंदे ਪਾਰਲੀਮੈਂਟ ਚ ਭੇਜੀਏ ਜਿਹੜੇ ਉੱਥੇ ਜਾ ਕੇ ਕਾਨੂੰਨ ਬਣਾਉਣ ਦੀ ਸੰਸਥਾ ਦੇ ਵਿੱਚ ਜੋ ਇਹ ਹਰਕਤਾ ਕਰ ਰਹੇ ਆ ਜੋ ਮਾੜੇ ਭੜੇ ਕਾਨੂੰਨ ਸਾਡੇ ਉੱਤੇ ਲਾਗੂ ਕਰ ਰਹੇ ਆ ਇੱਕ ਤਰਫੀ ਕਰਦੇ ਆ ਐਨਐਸਏ ਯੂਆਪਾਦੀਨ 70% ਕੇਸ ਖਤਮ ਹੋ ਜਾਂਦੇ ਆ ਸਿਰਫ 2% ਕਨਵਿਕਸ਼ਨ ਹੁੰਦੀ ਹੈ ਸੋ ਇਹ ਜਿਹੜੀਆਂ ਸੋਚ ਨੂੰ ਦਬਾਉਣ ਵਾਸਤੇ ਕੁਛ ਨਾ ਵਾਸਤੇ ਚਾਲਾਂ ਚੱਲ ਰਹੇ ਆ ਇਹਦੇ ਵਿੱਚੋਂ ਸਰ ਅਮਰਿਤਪਾਲ ਸਿੰਘ ਨੇ ਉਹ ਮੀਰੀ ਪੀਰੀ ਦੇ ਸਿਧਾਂਤ ਅਧੀਨ ਉਰੇ ਮੈਦਾਨ 'ਚ ਲੜਨ ਦਾ ਫੈਸਲਾ ਲਿੱਤਾ ਹੈ ਇਹ ਲੜਨਾ ਚਾਹੀਦਾ ਹੈ ਉਹਨਾਂ ਨੇ ਠੀਕ ਫੈਸਲਾ ਲਿੱਤਾ ਹੈ ਸਾਡੀ ਪਾਰਟੀ ਉਹਨਾਂ ਦੀ ਹਮਾਇਤ ਕਰਦੀ ਹੈ ਔਰ ਵੱਧ ਚੜ ਕੇ ਦੱਬ ਕੇ ਉਹਨਾਂ ਦੀ ਸਪੋਰਟ ਕਰੂਗੀ ਲੋਬੀ ਦਿੱਲੀ ਵਾਲਿਓ ਜਿਹੜਾ ਤੁਸੀਂ ਸਾਨੂੰ ਦਬਾਉਣਾ ਚਾਹੁੰਦੇ ਹੋ ਅੱਜ ਤੁਹਾਡੇ ਹੀ ਪਾਰਲੀਮੈਂਟੀ ਚੋਣਾਂ ਰਾਹੀਂ ਤਾਨੂੰ ਮੂਹ ਤੋੜ ਜਵਾਬ ਖਡੂਰ ਸਾਹਿਬ ਨੇ ਪੰਜਾਬ ਨੇ ਦੇਣਾ ਕਿ ਸਾਨੂੰ ਤੁਹਾਡੇ ਕਾਨੂੰਨ ਮਨਜ਼ੂਰ ਨਹੀਂ ਜਮੂਰੀਅਤ ਅਦੀਨ ਅਸੀਂ ਤੁਹਾਨੂੰ ਜਵਾਬ ਦੇਣ ਲਈ ਅੱਜ ਬੈਠੇ ਆ ਤੇ ਅਸੀਂ ਇਹੋ ਜੇ ਕੈਂਡੀਡੇਟ ਭੇਜਣੇ ਆ ਜਿਨ੍ਹਾਂ ਨੇ ਇਹ ਘੱਟ ਗਿਣਤੀਆਂ ਨੂੰ ਮਾਰੂ ਜਿਹੜੇ ਕਾਨੂੰਨ ਹੈ ਉਹਨਾਂ ਨੂੰ ਰੱਦ ਕਰਨ ਦਾ ਉਥੇ ਮਤਾ ਪਾਣਾ ਤੇ ਉਹਦੇ ਬਾਰੇ ਹੋਰਾਂ ਨਾਲ ਮੇਲ ਕਰਕੇ ਘੱਟ ਗਿਣਤੀਆਂ ਨੂੰ ਇਕੱਠਾ ਕਰਕੇ ਆਪਣੀ ਗੱਲਬਾਤ ਉਥੇ ਪਹਚਾਣੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ ਜਿਸਾਸੇ ਮਿਲਟੋਏ ਨੂੰ ਤੁਸੀਂ ਕਿਸ ਤਰ੍ਹਾਂ ਦੇ ਮਾਈਕ ਨੇ ਇੱਕ ਕੈਂਡੀਡੇਟ ਨੂੰ ਸਿੱਧਾ ਆਪਣੇ ਚਿਹਰੇ ਤੇ ਆ ਰਿਹਾ ਹੈ ਯਾਰ ਕੋਲੇ ਕੰਟਰੋਲ ਨਹੀਂ ਆ ਰਿਹਾ ਮਾਈਕ ਤੇ ਬੰਦੀ ਆ ਜੰਜੀ ਸਿੰਘ ਜੀ ਰੰਗ ਬੋਰਾ ਦਿੱਤਾ ਉਹ ਕਿਹਾ ਨਹੀਂ ਤੁਸੀਂ ਦੇਖਦੇ ਮੈਂ ਇਹ ਲਾਵਾ ਕਰਦੇ ਹਾਂ ਹਾਂ ਜੀ ਦੇ ਨਹੀਂ ਮਾਈਕ ਮਾਈਕ ਜੀ ਦਾ ਖਾਲਸਾ ਸਭ ਲੋਕ ਕਿੱਡੀ ਕੋ ਵੱਡੀ ਚੁਣੌਤੀ ਵਜੋਂ ਦੇ ਅਸੀਂ ਤੇ ਕੋਈ ਇੰਨੀ ਵੱਡੀ ਚੁਣੌਤੀ ਨਹੀਂ ਦੇਖਦੇ ਅਸੀਂ ਇਹ ਲੋਕਾਂ ਦੇ ਉੱਪਰ ਡਿਪੈਂਡ ਕਰਦਾ ਜੀ ਉਹ ਜੋ ਉਹ ਜਿਹੋ ਜਿਹਾਂ ਘਟੀਆਂ ਚਾਲਾਂ ਚੱਲ ਰਹੇ ਉਸ ਚੀਜ਼ ਦਾ ਸਾਨੂੰ ਅਫਸੋਸ ਹੈ ਬਾਕੀ ਲੜਨ ਨੂੰ ਤੇ ਬਾਜ਼ਾਰ ਖੁੱਲਾ ਪਿਆ ਹੋ ਆਜਣ ਕੋਈ ਗੱਲ ਨਹੀਂ ਸਾਨੂੰ ਇਸ ਚੀਜ਼ ਦੀ ਕੋਈ ਨਹੀਂ ਸਾਡੀ ਓਟ ਗੁਰੂ ਮਹਾਰਾਜ ਤੇ ਸੰਗਤ ਹੈ ਆਰ ਨੂੰ ਕੋਡ ਆਪਣਾ ਕੈਂਡੀਡੇਟ ਕੁਵਿਦਰਾ ਕਰ ਲੈਣਾ ਚਾਹੀਦਾ ਸੀ ਤੁਹਾਡੇ ਸਾਹਮਣੇ ਨੀ ਅਮਰਪਾਲ ਪਾਲ ਤੇ ਮਦੀ ਸਿੰਘਾਂ ਤੇ ਰੌਲਾ ਪਾ ਰਹੇ ਜੀ ਅੱਗੋਂ ਗੱਲ ਕਰਦੇ ਆ ਅਮਰਪਾਲ ਜੀ ਮੈਦਾਨ ਚ ਆ ਰਹੇ ਸਨ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਸੀ ਜਿਵੇਂ ਆਪਾਂ ਕਹਿ ਦਿੱਤੀ ਇਹ ਜੀ ਜੇ ਕੇ ਜਦਾ ਮਾਨ ਸਾਹਿਬ ਨੇ ਫੈਸਲਾ ਲਿਆ ਖੜੇ ਹੋਏ ਕੈਂਡੀਡੇਟ ਨੂੰ ਵਾਪਸ ਲਿਆ ਉਹਨਾਂ ਤੇ ਜੇ ਖੜਾ ਕਰਨਾ ਸੀ ਉਹਨਾਂ ਨੂੰ ਪੰਥਕ ਦੇ ਵਡੇਰੇ ਤਾਲੀ ਇਹ ਚੀਜ਼ ਉਹਨਾਂ ਨੂੰ ਕੈਂਡੀਡੇਟ ਨਹੀਂ ਸਹਿਤਾਰਨਾ ਚਾਹੀਦਾ ਜਿੱਥੋਂ ਤੱਕ ਜੇ ਉਹ ਅਕੇ ਸੱਚੇ ਕੋਈ ਬੰਦੀ ਸਿੰਘਾਂ ਦੀ ਕੋਈ ਗੱਲ ਕਰਨੀ ਚਾਹੁੰਦੇ ਆ ਵਿਖਾਵਾ ਨਹੀਂ ਕਰਨਾ ਚਾਹੀਦਾ ਦਿਲੋਂ ਕਰਨਾ ਚਾਹੁੰਦੇ ਹੁੰਦੇ ਤੇ ਇਦਾਂ ਨਹੀਂ ਸੀ ਕਰਦੇ ਤੇ ਇਸ ਕਰਕੇ ਬਾਕੀ ਵੀ ਉਹ ਸਵੇਰੇ ਵੀ ਸਾਡੇ ਕੋਲ ਆਏ ਤੇ ਉਹਨਾਂ ਨੇ ਆ ਕੇ ਕਿਹਾ ਜੀ ਮੈਨੂੰ ਲੋਕ ਬੁਰਾ ਭਲਾ ਕਹਿ ਰਹੇ ਇਸ ਵਿੱਚ ਬੁਰਾ ਭਲਾ ਕਰੇ ਜਿਹੋ ਜਿਹਾ ਕੋਈ ਕਰਮ ਕਰੂਗਾ ਉਹ ਜਿਹ ਉਹਨੂੰ ਕਹਿਣਗੇ ਅਸੀਂ ਤੇ ਕਿਸੇ ਨੂੰ ਕੁਝ ਸਾਡੇ ਪਰਿਵਾਰ ਨੇ ਨਹੀਂ ਕਿਹਾ ਤੁਸੀਂ ਕੱਲ ਅਨਾਉਂਸ ਹੁੰਦੇ ਆ ਸਾਡੇ ਪਰਿਵਾਰ ਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਤੇ ਸਾਡੇ ਪਰਿਵਾਰ ਨੇ ਤੇ ਅਜੇ ਤੱਕ ਉਹਦਾ ਬੜਾ ਸਾਫ਼ ਸੁਥਰਾ ਕਰੈਕਟਰ ਹੈ ਬਈ ਕੋਈ ਇਦਾਂ ਦੇ ਹੈ ਨਹੀਂ ਕਿ ਨਾਲ ਅਸੀਂ ਕੋਈ ਹੈ ਇਸ ਕਰਕੇ ਉਹਨਾਂ ਨੂੰ ਇਹ ਚਾਹੀਦਾ ਕਿ ਲੜਾਈ ਮੈਦਾਨ ਚ ਲੜਨ ਨੇ ਇਹਨੇ ਦੇ ਟੁਕੀਆਂ ਚਾਲਣਾ ਚੱਲਣ ਇਹ ਰਾਜਨੀਤੀ ਅਸੀਂ ਅਸੀਂ ਜਿਹੜੀ ਰਾਜਨੀਤੀ ਆ ਸੱਚੀ ਸੁੱਚੀ ਗੁਰੂ ਮਹਾਰਾਜ ਦੀ ਦਰਸਾਏ ਮਾਰਗ ਤੇ ਚੱਲਣ ਵਾਲੇ ਆ ਅਸੀਂ ਜਿੱਦਾਂ ਵੀ ਅੱਜ ਦੀ ਰਾਜਨੀਤੀ ਚੱਲ ਰਹੀ ਹੈ ਇਹ ਬਹੁਤ ਘਟੀਆ ਕਿਸਮ ਦੀ ਹੈ ਸਾਹਿਬ ਇਹਨਾਂ ਬਹੁਤ निंदनीय योग्य ਮੰਨਦੇ ਆ ਕਿ ਸਵੇਰੇ ਕੋਈ ਲੀਡਰ ਕੇਸੇ ਪਾਰਟੀ ਚ ਹੁੰਦਾ ਸ਼ਾਮ ਨੂੰ ਕੇਸੇ ਚੁੰਦਾ ਆਪਣੇ ਮਤਲਬ ਲਈ ਨਾ ਕਰੋ ਇਹ ਧਰਤੀ ਤੇ ਤੁਸੀਂ ਪੈਦਾ ਹੋਏ ਇਹ ਇਹਦੇ ਇਹਦੇ ਭਲੇ ਲਈ ਰਾਜਨੀਤੀ ਕਰੋ ਤੇ ਇਸ ਕਰਕੇ ਅਸੀਂ ਬਾਕੀ ਕੱਲ ਨੂੰ ਅਸੀਂ ਅਮਰਤਪਾਲ ਦੀ ਚੋਣ ਮੇਮ ਦਾ ਵੀ ਆਗਾਜ਼ ਕਰ ਰਹੇ ਹਾਂ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਤੇ ਉਹ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਵੱਤੋਂ ਵੱਤ ਸਵੇਰੇ 10 ਵਜੇ 10:30 ਵਜੇ ਉੱਥੇ ਪਹੁੰਚਣ ਉਹ ਤਾਂ ਫਿਰ ਆਸ ਕਰਕੇ ਸ਼ੁਰੂਆਤ ਕੀਤੀ ਜਾਵੇ ਉਹਨਾਂ ਨੇ ਫੇਸਬੁਕ ਤੋਂ ਉਸ ਕੀਤੀ ਹੋਗੇ ਕਿ ਘਟੜ ਤੋਂ ਸਮਰਥਨ ਮੰਗਣ ਵਾਸਤੇ ਆਈ ਸੀ ਗੱਲਬਾਤ ਹੋਈ ਸੀ ਕਿ ਸਮਰਥਨ ਮੰਗਣ ਵਾਸਤੇ ਉਹਨਾਂ ਤੋਂ ਅੱਜ ਫੇਸਬੁਕ 'ਤੇ ਕਈ ਹੋ ਗਏ ਇਹ ਜੀ ਤੁਸੀਂ ਸਿੱਧਾ ਸਾਰੇ ਇਹਨਾਂ ਨੂੰ ਪਲੀ ਪਾਂਤ ਪਤਾ ਕਿ ਜਦੋਂ ਆਪਾਂ ਮੋਰਚਾ 22 22 ਫਰਵਰੀ ਤੋਂ ਲਾਇਆ ਉਦੋਂ ਬਾਅਦ ਥੋੜੇ ਹਫ਼ਤੇ ਦੇ ਵਿੱਚ ਮੇਰੇ ਖਿਆਲੋਂ ਇਹਨਾਂ ਦੇ ਦੋ ਤਿੰਨ ਲੀਡਰ ਆਏ ਸੀ ਤੇ ਉਦੋਂ ਇਹਨਾਂ ਨੇ ਉਦੋਂ ਦੇ ਸੀ ਮਿਲਿਆ ਉਦੋਂ ਬਾਅਦ ਸਾਡੇ ਪਰਿਵਾਰ ਦਾ ਇਹਨਾਂ ਨਾਲ ਕੋਈ ਸੰਪਰਕ ਨਹੀਂ ਕਾਹਨ ਪ੍ਰੈਕਸਕਾ ਦੱਸਣੀ ਤੇ ਜਿਹਦੇ ਵਿੱਚ ਜਰਾ ਸਾਫ ਤੌਰ ਤੇ ਕਿਹਾ ਕਿ ਪਹਿਲਾਂ ਤੁਸੀਂ ਪਰਿਵਾਰ ਨੂੰ ਸਮਰਥਨ ਦੇ ਦਿਓ ਤਾਂ ਕਿ ਮੈਂ ਫਿਰ ਪਰਿਵਾਰ ਕੋ ਜਾਊਂਗਾ ਸ਼ਾਇਦ ਅਸੀਂ ਸੇਰੇ ਉਸ ਮੋਰਚੇ 'ਚ ਵੀ ਪਹੁੰਚੇ ਅਸੀਂ ਤੁਹਾਡੇ ਕੋਲ ਨਹੀਂ ਮੋਰਚੇ 'ਚ ਪਹੁੰਚੇ ਸੇਰੇ ਤੇ ਉਹਦੇ 'ਚ ਅਸੀਂ ਕੋਈ ਇਨਕਾਰ ਨਹੀਂ ਕਰਦੇ ਪਰ ਸਾਡੇ ਕੋਈ ਉਹਨਾਂ ਨਾਲ ਮਤਲਬ ਕਰ ਕਰੀ ਗੱਲ ਹੋਈ ਨਹੀਂ ਕਿਸੇ ਵਿਸ਼ੇ ਤੋਂ ਉਹਨਾਂ ਸੰਬੰਧੀ ਕਿਸੇ ਕਿਸੇ ਵਿਸ਼ੇ ਤੇ ਗੱਲ ਨਹੀਂ ਹੋਈ ਕਦੀ ਵੀ ਹੈਂ ਉਹ ਕਹਿੰਦੇ ਜੀ ਅਸੀਂ ਕੋਈ ਮੀਡੀਏਟਰ ਸੀਗਾ ਮੀਡੀਏਟਰ ਸੀ ਤੁਸੀਂ ਅਸੀਂ ਇੱਥੇ ਬੈਠੇ ਸਾਨੂੰ ਮਿਲ ਸਕਦੇ ਜ ਤੁਸੀਂ ਮੀਡੀਏਟਰ ਦੀ ਲੋੜ ਕੀ ਹੈ ਕੋਈ ਵੀ ਅਸੀਂ ਕਿਹੜੇ ਕੋਈ ਕਿਹਦੇ ਦੂਰ ਰਹ ਰਹੇ ਆ ਜਾਂ ਕੋਈ ਗੱਲ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਤੁਕੀਆਂ ਫਾਰਮਾਂ ਡਾਉਣੀਆਂ ਜਾਂ ਕਰਨੀਆਂ ਇਹ ਮੇਰੇ ਖਿਆਲ ਕੋਈ ਸ਼ੋਭਾ ਨਹੀਂ ਦਿੰਦੀਆਂ ਤੇ ਇੱਕ ਪਾਸੇ ਉਹ ਕਹਿ ਰਹੇ ਜੀ ਅਸੀਂ ਬੜੇ ਕੌਮ ਦੇ ਵੱਡੇ ਤੇ ਕੌਮ ਦੇ ਹੁਣ ਹੋਣਾ ਇਹ ਚੀਜ਼ ਦਾ ਪਤਾ ਲੱਗ ਰਿਹਾ ਕਿ ਕੌਮ ਦੇ ਕਿੰਨੇ ਕਿ ਕੌਮ ਦੇ ਹਿੱਤ ਪਿਆਰੇ ਆ ਕਿ ਜਾਂ ਆਪਣੇ ਪਰਸਨਲ ਹਿੱਤਾਂ ਵਾਸਤੇ ਅਸੀਂ ਰਾਜਨੀਤੀ ਕਰ ਰਹੇ ਹਾਂ ਕਿ ਐਨਐਸਏ ਇੱਕ ਵਾਰੀ ਲੱਗੀ ਆ ਤੇ ਮੇਰੇ ਤੇ ਵੀ ਦੋ ਤਿੰਨ ਵਾਰੀ ਲੱਗੀ ਆ ਮੈਂ ਵੀ ਪੰਥਕਾ ਕੱਢਣਵਾ ਤੇ ਮੈਦਾਨ ਦੇ ਵਿੱਚ ਤੇ ਉਹਨਾਂ ਨੇ ਕੀ ਕੀਤਾ ਲੜਾਈ ਆ ਕਿਸੇ ਤਰ੍ਹਾਂ ਲੜ ਸਕਦੇ ਇਹਨੂੰ ਕਹਿੰਦੇ ਦੇਖੋ ਪੰਥਕਾਗੂ ਆਪ ਦਾਵਾ ਪੇਸ਼ ਕਰਨਾ ਇਤਨਾ ਨਹੀਂ ਹੁੰਦਾ ਲੋਕ ਸੰਗਤ ਮੰਨੇ ਕੌਮ ਮੰਨੇ ਕੇ ਪੰਥਕਾਗੂ ਫਿਰ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਕਦੇ ਨਹੀਂ ਦੱਸਣਾ ਕਿ ਆ ਕਿ ਪਿਆ ਕੇ ਮੈਂ ਪੰਥਕਾਗੂ ਆ ਉਹਨਾਂ ਦੇ ਕੰਮ ਉਹਨਾਂ ਦੀ ਪ੍ਰਭਾਵਸ਼ਾਲੀ ਜਿਹੜੀ ਉਹਨਾਂ ਦਾ ਸੰਘਰਸ਼ ਆ ਉਹ ਦੱਸਦਾ ਹੈ ਕਿ ਪੰਥਕਾਗੂ ਕਿਸ ਤਰੀਕੇ ਦਾ ਹੁੰਦਾ ਹੈ ਸੋ ਮੈਂ ਇਹ ਬੇਨਤੀ ਕਰਦਾ ਹੈ ਕਿ ਜਦੋਂ ਪੰਥਕ ਹੋਣ ਦਾ ਅਸੀਂ ਦਾਵਾ ਉੱਚਾ ਨਹੀਂ ਕਰ ਸਕਦੇ ਜਦੋਂ ਸਰਦਾਰ ਸਤਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਇਲੈਕਸ਼ਨ ਲੜ ਰਹੀ ਸੀ ਉਸ ਵੇਲੇ ਵੀ ਸਰਦਾਰ ਮਾਨ ਨੇ ਕੈਂਡੀਡੇਟ ਆਪਣਾ ਨਹੀਂ ਸੀ ਦਿੱਤਾ ਇੱਥੇ ਖਡੂਰ ਸਾਹਿਬ ਵਾਲਕੇ ਤੋਂ ਇਹਨਾਂ ਨੇ ਬੀਬੀ ਜ਼ਗੀਰ ਕੌਰ ਨੂੰ ਦਿੱਤਾ ਸੀ ਸੋ ਫਿਰ ਮੈਂ ਪੰਜਾਬ ਦੇ ਨੌਜਵਾਨ ਤੇ ਪੂਰੀ ਪ੍ਰੈਸ ਇਹ ਬਿਲਕੁਲ ਧਿਆਨ ਚ ਰੱਖੇ ਕਿਸ ਹਮੇ ਸਮੇ ਨਾਲ ਅੱਜ ਰਾਜਨੀਤੀ ਬੇਸ਼ੱਕ ਸੋਸ਼ਲ ਮੀਡੀਆ ਦੇ ਇੱਕ ਦੂਜੇ ਨੂੰ ਬਦਨਾਮ ਕਰਨ ਦੀ ਹੋ ਗਈ ਪਰ ਜੋ ਕਾਰਜਕਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਹੈ ਕਿ ਉਹਨੂੰ ਕਦੀ ਨੌਜਵਾਨਾਂ ਨੇ ਵਾਚਿਆ ਹੈ ਅੱਜ ਤੱਕ ਜਿਹੜੇ ਨੌਜਵਾਨ ਹੈ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਫਤਵੇ ਦਿੱਤੇ ਆ ਹੁਣ ਜਿਹੜਾ ਨੌਜਵਾਨ ਹੈ ਉਹ ਜਾਗ ਚੁੱਕਾ ਹੈ ਹੁਣ ਨੌਜਵਾਨ ਗਲੀਆਂ ਨਾਲੀਆਂ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ ਹੁਣ ਨੌਜਵਾਨ ਆਟਾ ਦਾਲ ਦੀ ਸਿਆਸਤ ਨਹੀਂ ਕਰਨੀ ਚਾਹੁੰਦਾ ਹੁਣ ਨੌਜਵਾਨ ਪੰਜਾਬ ਦਾ ਜਿਹੜਾ ਉਹ ਆਪਣੀਆਂ ਪੱਗਾਂ ਤੇ ਚੁੰਨੀਆਂ ਦੀ ਗੱਲ ਕਰਦਾ ਹੈ ਉਹ ਨੌਜਵਾਨ ਵੇਂਦਾ ਹੈ ਕਿ ਅਸੀਂ ਆਪਣੀ ਵਿਗੜੀ ਸਵਾਰ ਨਹੀਂ ਕਿਤਰਾ ਹੈ ਸੋ ਉਹ ਲੁੱਟਿਆ ਲੁੱਟਿਆ ਮਹਿਸੂਸ ਕਰਦਾ ਇਹ ਉਹਨਾਂ ਨੂੰ ਐ ਲੱਗਦਾ ਹੈ ਕਿ ਇਹ ਦੀਪ ਸਿੰਘ ਸਿੱਧੂ ਨੂੰ ਗਵਾ ਲਿਆ ਹੁਣ ਅਸੀਂ ਕਿਤੇ ਸਾਡੇ ਕੋਲ ਇੱਕ ਹੀ ਜਿਹੜਾ ਦਿੱਲੀ ਦੀ ਅੱਖ ਚੱਕ ਪਾ ਕੇ ਗੱਲ ਕਰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਅਸੀਂ ਉਹਨੂੰ ਜਿਤਾ ਕੇ ਵੀ ਨਾ ਭੇਜ ਸਕੇ ਤੇ ਕਿੱਧਰ ਜਾਵਾਂਗੇ ਅੱਜ ਬਹੁਤ ਅੰਕੜਾ ਦੇ ਉੱਥੇ ਮੁਕਾਬਲਾ ਕਰਨਾ ਪੈ ਰਿਹਾ ਸਰਦਾਰ ਮਾਨ ਨੂੰ ਪਰ ਮੈਂ ਸਮਝਦਾ ਕਿ ਜੇ ਅੱਜ ਖਡੂਰ ਤੇ ਸੰਗਰੂਰ ਤੇ ਲੱਖਾ ਸਿੰਘ ਸਦਾਣਾ ਤੇ ਜਿੰਨੇ ਵੀ ਸਾਡੇ ਕੈਂਡੀਡੇਟ ਦੂਜੇ ਆਪਣੇ ਸਰਦਾਰ ਈਮਾਨ ਸਿੰਘ ਮਾਨ ਖੜੇ ਆ ਸਾਰੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਤੇ ਸਰਦਾਰ ਅੰਮ੍ਰਿਤਪਾਲ ਸਿੰਘ ਵਿਧ ਇਹ ਸਾਰਿਆਂ ਨੂੰ ਜਿਤਾ ਕੇ ਜੇ ਆਪਾਂ ਭੇਜਾਂਗੇ ਮੈਨੂੰ ਇਹ ਮਹਿਸੂਸ ਹੁੰਦਾ ਕਿ ਸਾਡਾ ਸਹੀ ਮਤਦਾਨ ਹੋਊਗਾ ਨਹੀਂ ਤੇ ਅਸੀਂ ਮਤਦਾਨ ਹੀ ਹਰ ਵਾਰੀ ਐਨਾ ਉਲਟਾ ਕਰ ਲੈਨੇ ਆ ਕਿ ਸਾਡੀਆਂ ਮਾਵਾਂ ਨੂੰ ਵੀ ਥਾਣਿਆਂ ਦੇ ਵਿੱਚ ਇਨਸਾਫ਼ ਨਹੀਂ ਮਿਲਦਾ ਸਾਡੀਆਂ ਭੈਣਾਂ ਵੀ ਰੋਂਦੀਆਂ ਕਿ ਸਾਡਾ ਪੁੱਤ ਟੀਕਾ ਲਾ ਕੇ ਮਰ ਗਿਆ ਹੈ ਸਾਡਾ ਮੇਰਾ ਪਤੀ ਟੀਕਾ ਲਾ ਕੇ ਮਰ ਗਿਆ ਹੈ ਤੇ ਸਰਕਾਰ ਜਿਹੜੀ ਤਮਾਸ਼ਾ ਵੇਂਦੀ ਹੈ ਸਰਕਾਰ ਕਹਿੰਦੀ ਕਿ ਮੇਰਾ ਹਰਿਆਪਨ ਇਹਨਾਂ ਲੋਕਾਂ ਲਈ ਚੱਲੂਗਾ ਅੱਜ ਸਰਕਾਰ ਜਿਹੜੀ ਉਹ ਇੱਥੋਂ ਤੱਕ ਨੀਵੇਂ ਪੱਧਰ ਦੀ ਸਿਆਸਤ ਕਰਨ ਲੱਗ ਪਈ ਕਿ ਉਹ ਉੱਥੇ ਵੱਧਦੇ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤ ਅੰਮ੍ਰਿਤਸਰ ਦੇ ਕਦਮਾਂ ਨੂੰ ਰੋਕਣ ਵਾਸਤੇ ਤੇ ਆਪਣੇ ਹੱਥ ਕੰਡੇ ਵਰਤ ਰਹੀ ਐ ਸੋ ਮੈਂ ਕਹਿੰਦਾ ਕਿ ਇਹ ਇਤਿਹਾਸ ਅੱਜ ਪਹਿਲੀ ਵਾਰ ਨਹੀਂ ਮਾਨ ਸਾਹਿਬ ਨੇ ਦਰਹਾਇਆ ਬੀਬੀ ਖਾਲੜਾਵਰੀ ਵੀ ਉਹਨਾਂ ਆਪਣਾ ਕੈਂਡੀਡੇਟ ਨਹੀਂ ਦਿੱਤਾ ਭਾਵੇਂ ਕਿ ਉਹਨਾਂ ਦੇ ਜਿਹੜੇ ਅੱਜ ਸਖਪਾਲ ਸਿੰਘ ਖਹਿਰਾ ਉੱਥੋਂ ਮਾਨ ਸਾਹਿਬ ਦੇ ਗਾੜੀ ਬੈਰੀਗੇਟ ਬਣੇ ਆ ਚਾ ਬਣਾਏ ਗਏ ਆ ਉਹਨਾਂ ਨੇ ਆਪਣੀ ਜਿਹੜੀ ਉਹ ਪਾਰਟੀ ਬਣਾਈ ਸੀ ਉਹਦੇ ਵੱਲੋਂ ਬੀਬੀ ਜੀ ਨੂੰ ਇੱਥੋਂ ਲੜਾਇਆ ਤੇ ਉਸ ਤੋਂ ਉਹਨਾਂ ਨੇ ਜੱਸੀ ਜਸਰਾਲ ਜਿਹੜਾ ਕਿਲਾ ਕਿੱਲੇ ਵਾਲਾ ਗਾਣਾ ਗਾਉਂਦਾ ਏ ਉਹਨੂੰ ਸਰਦਾਰ ਮਾਨ ਦੇ ਗਾੜੀ ਕੈਂਡੀਡੇਟ ਬਣਾਇਆ ਉਸ ਵੇਲੇ ਵੀ ਲੋਕਾਂ ਨੂੰ ਵਚਣਾ ਚਾਹੀਦਾ ਸੀ ਕਿ ਸਿੱਖ ਕੌਮ ਦਾ ਲੀਡਰ ਕਦੇ ਵੀ ਆਪਣਾ ਦਰਦ ਦੀ ਛੇਤੀ ਖੋਲ ਕੇ ਨਹੀਂ ਦੱਸਦਾ ਤੇ ਨਾ ਹੀ ਉਹ ਆਪਣਾ ੱੱਗਾ ਚੁੱਕਦਾ ਕਿ ਸਾਡੀ ਕੌਮ ਦਾ ਢਿੱਡ ਨੰਗਾ ਹੋਵੇ ਉਹਨੇ ਲੋਕਾਂ ਨੂੰ ਨਹੀਂ ਦੱਸਿਆ ਮਹਿਣਾ ਨਹੀਂ ਮਾਰਿਆ ਕਿ ਮੈਂ ਤਾਂ ਬੀਬੀ ਜੀ ਦੇ ਗਾੜੀ ਕੈਂਡੀਡੇਟ ਦਿੱਤਾ ਨਹੀਂ ਤੇ ਮੇਰੇ ਗਾੜੀ ਬੀਬੀ ਜੀ ਦੀ ਪਾਰਟੀ ਨੇ ਜਿਹੜਾ ਉਹ ਜਸਜੀ ਜਸਰਾਲ ਦੇਤਾ ਅਸਕਮਾਲ ਸਿੰਘ ਖਹਿਰਾ ਨੇ ਸੋ ਇਹ ਗੱਲਾਂ ਸਾਡੇ ਪੰਜਾਬ ਦੇ ਯੂਥ ਨੂੰ ਵਚਣੀਆਂ ਪੈਣੀਆਂ ਐ ਜਿੱਦਣ ਕੌਮ ਦਾ ਲੀਡਰ ਅੱਖਾਂ ਮੀਟ ਗਿਆ ਇਹਨਾਂ ਲੋਕਾਂ ਨੇ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਅੱਜ ਉਹ ਰੂਹ ਆ ਉਹ ਇੱਕ ਸੰਤ ਤੇ ਸਿਪਾਈ ਆ ਜਿਹੜਾ ਮਰੀ ਦੇ ਪਰੀ ਦੀ ਤਰਜਮਾਨੀ ਕਰਦਾ ਹੈ ਸਾਡਾ ਫਕਰ ਮਹਿਸੂਸ ਕਰਦੇ ਆ ਕਿ ਅਸੀਂ ਉਹਦੇ ਲੱਗ ਕੇ ਨਾਲ ਆਪਣੀ ਕੌਮ ਦਾ ਸੰਘਰਸ਼ ਕਰ ਰਹੇ ਆਂ ਔਰ ਮੈਂ ਆਸ ਕਰਦਾ ਕਿ ਜਿੰਨੇ ਵੀ ਟੇਢੇ ਰਸਤੇ ਤੇ ਜਾ ਕੇ ਪੰਜਾਬ ਦੀ ਬਰਬਾਦੀ ਨੂੰ ਕਰਦੇ ਉਹ ਸਾਰੇ ਅੱਜ ਸਿੱਧੇ ਰਸਤੇ ਤੇ ਆਣ ਕੇ ਸਰਦਾਰ ਮਾਨ ਦਾ ਸਾਥ ਦੇਣ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣ ਤੇ ਅਸੀਂ ਇੱਕ ਦੂਜੇ ਦੇ ਬਾਹਾਂਵਾਂ ਭੜ ਕੇ ਤੇ ਵਿਗੜੀ ਹੋਈ ਪੰਜਾਬ ਦੀ ਸਵਾਰ ਸਕੀਏ ਵਿਜ਼ਨ ਕੀ ਰਹੇਗਾ ਜੀ ਖਦੂਸ ਸਾਹਿਬ ਇਲੈਕਸ਼ਨ ਦਾ ਕੀ ਏਜੰਡਾ ਕੀ ਰਹੇਗਾ ਏਜੰਡਾ ਜੇ ਮੇਨ ਏਜੰਡਾ ਤੇ ਨਸ਼ਿਆਂ ਦੇ ਜਿਹੜਾ ਹੜ ਵਗ ਰਿਹਾ ਉਹਨੂੰ ਰੋਕਣਾ ਤੇ ਨੌਜਵਾਨੀ ਨੂੰ ਜਾਗਰ ਕਰਨਾ ਕਿ ਨਸ਼ੇ ਸਾਡੀ ਪ੍ਰਾਨਗਤੀ ਤੇ ਤੈਅ ਸਾਨੂੰ ਮਾਰਿਆ ਜਾ ਰਿਹਾ ਬਾਕੀ ਜੋ ਹੋਰ ਪੰਜਾਬ ਦੇ ਮਸਲੇ ਆ ਨੌਜਵਾਨੀ ਆ ਕਿਸਾਨੀ ਆ ਇਹ ਜੋ ਜੋ ਸਾਡਾ ਪਾਕਿਸਤਾਨਾ ਵਪਾਰ ਆ ਜਾਂ ਇਹ ਚੀਜ਼ਾਂ ਜਿਹੜੀਆਂ ਬਾਕੀ ਅਸੀਂ ਇਹਨਾਂ ਨਹੀਂ ਜਾਣਦੇ ਤੁਹਾਨੂੰ ਅਮਰਤਪਾਲ ਪਤਾ ਹੈ ਜੇ ਉਹ ਜਾਂ ਮਾਨਸਰ ਕੋਈ ਜਿੱਦ ਦੇ ਤੋ ਕੋਈ ਪੰਜਾਬਲੀ ਵੱਤੋਂ ਵੱਧ ਚੰਗਾ ਕਰਨ ਦੀ ਕੋਸ਼ਿਸ਼ ਕਰ ਲਈ ਅਸੀਂ ਪਰਿਵਾਰਕ ਰਾਜਨੀਤੀ ਨਹੀਂ ਕਰਾਂਗੇ ਕਦੀ। ਬਿਲਕੁਲ। ਐ ਠੀਕ ਹੈ। ਮਾਪੂ ਜੀ ਵਾਪਸ ਲੈ ਲੈ ਅਮਰਜੀਤ ਦੇ ਨਾਮ ਨਾਮ ਆਪਣਾ। ਐ ਕਿੰਨਾ ਕੋਈ ਆਸਵੰਦ ਹੈ ਜੀ ਉਹ। ਅਮਰਜੀਤ ਪਾਜੀ ਵੀ ਜਿਤਪੜੇ। ਕਿ ਕਿੰਨਾ ਕੋ ਬਲ ਮਿਲੇਗਾ। ਅਮਰਜੀਤ ਦੇ ਨਾਮ। ਨਹੀਂ ਬਲ ਤੇ ਜਦੋਂ ਅਸੀਂ ਇਕੱਠੇ ਹੋ ਕੇ ਜਿੰਨੇ ਵੀ ਲੋਕ ਵੱਤੋਂ ਵੱਧ ਜੁੜਾਂਗੇ ਉਹ ਉਹਨੇ ਬਲ ਮਿਲੂਗਾ। ਕਿ ਆਸਵੰਦ ਹੈ ਜੀ। ਨਹੀਂ ਆਸਵੰਦ ਤੇ ਬਹੁਤ ਬਹੁਤ ਆਸਵੰਦ ਦੇ। ਸਾਰੇ ਕੌਮ ਨਾਲ ਉਹ ਜਦੋਂ ਚੱਲਦੇ ਸੀ ਉਦੋਂ ਵੀ ਲੋਕਾਂ ਨੂੰ ਪ੍ਰਸ਼ਾਸਨ ਨੇ ਦਬਾਇਆ ਸੀ ਲੋਕ ਅੱਜ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਲੇਕਿਨ ਇਹ ਚੀਜ਼ ਹੈ ਕਿ ਪ੍ਰਸ਼ਾਸਨ ਦਾ ਦਬਾਅ ਜਾਂ ਲੋਕਾਂ ਨੂੰ ਪਰਚੀਆਂ ਦਾ ਡਰ ਦੇ ਦੇ ਕੇ ਉਹ ਘਰਾਂ ਜਵਾੜੇ ਹੋਇਆ ਲੋਕ ਬਹੁਤ ਪਿਆਰ ਕਰ ਰਹੇ ਉਹਨਾਂ ਨੇ ਇਹ ਚੀਜ਼ ਹੈ ਕਿ ਲੋਕਾਂ ਦੇ ਪਿਆਰ ਸਦਕਾ ਹੀ ਉਹ ਇਸ ਮਾਮਲੇ 'ਚ ਉਹਨਾਂ ਨੇ ਹਾਂ ਹਾਂਮੀ ਭਰੀ ਹੈ ਨਹੀਂ ਤਾਂ ਉਹ ਰਾਜਨੀਤੀ 'ਚ ਨਹੀਂ ਹੋਣਾ ਚਾਹੁੰਦੇ ਹੋ ਸਕਦਾ ਲੰਮਾ ਚ ਟਾਈਮ ਹੋਰ ਰਾਜਨੀਤਿਕ ਕਰਨ ਬਣਾ ਤੇ ਇਹ ਚੀਜ਼ ਹੈ ਕਿ ਉਹ ਇਹ ਲੋਕਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹਨਾਂ ਨੇ ਆਪਣਾ ਜਿਹੜੇ ਫੈਸਲੇ ਨੂੰ ਚੇਂਜ ਕੀਤਾ ਸਾ 2022 ਦੇ ਕੌਮ ਨੇ ਰਿਜ਼ਲਟ ਦੇ ਦਿੱਤਾ ਕਿੰਨਾ ਵਾਰ ਹੈ ਪਾਗ ਨੰਬਰ 2022 ਚ ਅਰੇ ਉਹ ਤਾਂ ਥੱਲੇ ਹੀ ਗਏ ਨੇ ਉੱਪਰ ਉਹਨਾਂ ਦਾ ਕੋਈ ਫਿਕਰ ਨਹੀਂ ਕੌਮ ਪੰਥ ਸਾਰੇ ਮਾਨ ਤੇ ਅਵਲ ਪਾਗ ਸਿੰਘ ਦੇ ਨਾਲ ਪੂਰੇ ਨੌ ਹਲਕੇ ਅੱਜ ਸਾਡੇ ਦਫ਼ਤਰ ਬਣਿਆ ਨਾਲੇ ਜਿਹੜਾ ਤਜਰਬਾ ਮਾਨ ਸਾਹਿਬ ਨੇ ਕੁਰਬਾਨੀ ਦਿੱਤੀ ਹੈ ਨਹੀਂ ਬਲੇ ਸਾਬ ਨੇ ਕੁਰਬਾਨੀ ਨਹੀਂ ਇਹ ਕਿਹਾ ਵੀ ਦਰਵਾਣੀ ਨਹੀਂ ਨਾਮ ਬਰਵਾਉਣ ਦੇ ਗੱਲ ਨਹੀਂ ਗਰਵਾਉਣ ਦੇ ਨਾਮ ਸਦਾ ਚਰਨਜੀਤ ਸਿੰਘ ਜੀ ਦੇਖੋ ਕੌਮ ਵਾਸਤੇ ਬੰਦਾ ਮਰ ਵੀ ਜਾਵੇ ਇਹ ਕੋਈ ਵੱਡੀ ਗੱਲ ਨਹੀਂ ਪਰ ਮੈਂ ਬੇਨਤੀ ਕਰਦਾ ਹਾਂ ਕਿ ਅਸੀਂ ਜੋ ਸਾਡੀ ਪਾਰਟੀ ਨੇ ਕਿਹਾ ਹੈ ਉਹ ਕੀਤਾ ਹੈ ਜਿਹੜੀ ਪਾਰਟੀ ਦਾ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਹੋਵੇ ਉਹ ਕਿਸ ਤਰ੍ਹਾਂ ਆਪਣੀ ਕੌਮ ਤੋਂ ਪਾਸੇ हट ਸਕਦੀ ਹੈ ਇਹ ਤਾਂ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਅੱਜ ਵਰਗੀ ਜਿਹੜੀ ਪਰਥਵੀ ਤੇ ਬੰਦੀ ਆ ਗੱਲ ਜਿਹਦੇ ਬੰਦੀ ਉਹ ਤੇ ਕੀਤੀ ਚੋਣਾਂ ਦਾ ਬਾਈਕਾਟ ਕਰਨਾ ਹੈ ਜੀ ਫਿਰ ਅਮਰਪਾਲ ਸਿੰਘ ਨੂੰ ਤੇ ਮਾਨ ਸਾਹਿਬ ਨੂੰ ਵੋਟਾਂ ਕਾਹਲ ਕਹੂਗਾ ਦੇਖੋ ਜੀ ਬੁੱਢਾ ਦਲ ਤੇ ਤਰਨਾ ਦਲ ਹੁੰਦਾ ਹੈ ਉਹ ਗਰੀਲਾ ਵਾਰ ਵੀ ਕਰਦੇ ਸੀ ਸਾਡੇ ਲੋਕ ਸਾਰੇ ਜਾਣੇ ਗਰੀਲਾ ਵਾਰ ਕਰਕੇ ਇਸ ਵਾਰ ਫਤੇ ਦੇਣਗੇ ਜ਼ਰੂਰੀ ਨਹੀਂ ਕੁਝ ਫੋਕੋ ਕਰ ਸਾਰੇ ਆਪਣੇ ਆਪਣੀ ਥਾਂ ਆਪਣਾ ਆਪਣਾ ਰੋਲ ਬੁੱਡਾ ਦਾਲ ਤੇ ਤਰਨਤ ਵਾਲੇ ਇੱਕ ਸਿੱਖੀ ਦਾ ਪ੍ਰਚਾਰ ਕਰਦਾ ਸੀ ਤੇ ਇੱਕ ਕਿਰਪਾਨਾ ਨਾਲ ਜੰਗ ਲੜਦਾ ਸੀ ਪਰ ਜਦੋਂ ਉਹ ਕਿਰਪਾਨਾ ਵਾਲਾ ਸਾਡਾ ਦੁਸ਼ਮਣ ਆ ਵੀ ਹੁੰਦਾ ਸੀ